ਇੱਧਰ ਸਰ, ਇੱਧਰ ਜੀ। ਚੀਮਾ ਸਾਹਿਬ, ਇੱਧਰ ਨੂੰ ਮੂੰਹ ਕਰ ਲਓ। ਚੀਮਾ ਸਾਹਿਬ, ਮੈਮ, ਇੱਧਰ ਨੂੰ ਜੀ। ਹਾਲੇ ਖੋਲ ਲੈਣ ਦੋ।
ਚੀਮਾ ਸਾਹਿਬ, ਅੱਜ ਇਸ ਤਰ੍ਹਾਂ
ਬਾਰ ਐਸੋਸੀਏਸ਼ਨ ਚ ਆਏ ਹੋ ਸਰ?
ਦੇਖੋ, ਮੈਂ ਬਾਰ ਐਸੋਸੀਏਸ਼ਨ ਸੰਗਰੂਰ ਦਾ ਬਤੌਰ ਮੈਂਬਰ ਅੱਜ ਸ਼ਾਮਲ ਹੋਇਆਗਾ, ਕਿਉਂਕਿ ਮੈਂ ਲਗਭਗ 17 ਸਾਲ ਇਸੇ ਬਾਰ ਦੇ ਅੰਦਰ ਵਕਾਲਤ ਕੀਤੀ ਆ। ਬਹੁਤ ਵੱਡਾ ਐਕਸਪੀਰੀਅੰਸ ਜਿਹੜਾ ਇਸ ਬਾਰ 'ਚ ਮੈਂ ਹਾਸਲ ਕੀਤਾ ਹੈਗਾ। ਔਰ ਅੱਜ ਸਾਡੇ ਵਕੀਲ ਭਰਾਵਾਂ ਨੇ, ਸਾਡੇ ਪ੍ਰਧਾਨ ਜੀ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਡਿਮਾਂਡ ਸੀਗੀ ਕਿ ਕੋਰੀਡੋਰ ਜਿਹੜਾ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਸੀ, ਸਾਡੇ ਇਸ ਹਲਕੇ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਦੀ ਪੁਰਜ਼ੋਰ ਸਿਫਾਰਸ਼ ਸੀਗੀ ਕਿ ਉਹ ਜਿਹੜਾ ਕੋਰੀਡੋਰ ਆ ਤੁਰੰਤ ਪੂਰਾ ਕੀਤਾ ਜਾਵੇ। ਸੋ ਅੱਜ ਉਸ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ ਗਿਆ। 15 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਕੋਰੀਡੋਰ ਬਣੂਗਾ। ਇਹਦੇ ਨਾਲ ਹੀ ਕੁਝ ਨਵੇਂ ਜਿਹੜੇ ਸਾਡੇ ਯੰਗਸਟਰ, ਨਵੇਂ ਐਡਵੋਕੇਟ ਆਏ ਨੇਗੇ, ਨਵੇਂ ਪ੍ਰੋਫੈਸ਼ਨ ਦੇ ਅੰਦਰ ਨੌਜਵਾਨ ਆਏ ਨੇਗੇ, ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੇ ਲਈ ਕਾਮਨ ਜਿਹੜਾ ਬਾਰ ਰੂਮ ਬਣਾਇਆ ਜਾਵੇ ਜਾਂ ਕਾਮਨ ਪਲੇਟਫਾਰਮ ਬਣਾਇਆ ਜਾਵੇ, ਜਿੱਥੇ ਅਸੀਂ ਬੈਠ ਕੇ ਆਪਦੀ ਵਕਾਲਤ ਕਰ ਲਈਏ। ਉਹਦੇ ਲਈ ਵੀ ਮੈਂ ਸੰਬੰਧਿਤ ਜਿਹੜੇ ਅਧਿਕਾਰੀ ਨੇਗੇ ਔਰ ਸਾਡੇ ਬਾਰ ਦੇ ਪ੍ਰਧਾਨ ਢੀਂਡਸਾ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇੱਕ ਜਿਹੜਾ ਆਪਣਾ ਪ੍ਰੋਜੈਕਟ ਬਣਾ ਦਿੱਤਾ ਜਾਵੇ, ਜਿਹੜਾ ਕਾਸਟ ਬਣਾ ਲਈ ਜਾਵੇ, ਕਿੰਨੇ ਪੈਸੇ ਲੱਗਣਗੇ, ਤਾਂ ਕਿ ਉਹ ਰਾਸ਼ੀ ਜਿਹੜੀ ਹੈ ਜਾਰੀ ਹੋ ਸਕੇ। ਸੋ ਮੈਂ ਉਹ ਵੀ ਪੈਸੇ ਬੜੀ ਜਲਦੀ ਰਿਲੀਜ਼ ਕਰੂੰਗਾ। ਜਿੰਨਾ ਵੀ ਇਹ ਪ੍ਰੋਜੈਕਟ ਬਣਾ ਕੇ ਦੇਣਗੇ, ਉਹ ਪੈਸੇ ਜਾਰੀ ਕਰਾਂਗੇ, ਤਾਂ ਕਿ ਸਾਡੇ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਵੀ ਇੱਕ ਅੱਛੀ ਜਿਹੜੀ ਆ ਜਗ੍ਹਾ ਬੈਠਣ ਲਈ ਮਿਲ ਸਕੇ।
ਸਰ, ਜੇ ਗੱਲ ਸੰਗਰੂਰ ਦੀ ਕਰੀਏ ਤਾਂ ਸੀਵਰੇਜ ਬੋਰਡ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਕਈ ਸਾਲਾਂ ਤੋਂ ਇਹ ਸੰਗਰੂਰ ਇਸ ਵਿੱਚ ਝੂਲਦਾ ਹੈ।
ਬਿਲਕੁਲ, ਸੀਵਰੇਜ ਬੋਰਡ ਦੇ ਲਈ ਪੂਰੇ ਪਿਛਲੇ ਬਜਟ ਦੇ ਅੰਦਰ ਵੀ ਬਹੁਤ ਸਾਰੇ ਪੈਸੇ ਰੱਖੇ ਸੀ। ਇਸ ਵਾਰ ਵੀ ਜਿਹੜਾ ਔਰ ਲਗਭਗ ਅਸੀਂ ਕਾਫੀ ਪੈਸੇ ਜਿਹੜੇ ਨੇਗੇ ਉਹ ਸ਼ਹਿਰਾਂ ਲਈ ਰੱਖ ਰਹੇ ਹਾਂਗੇ, ਤਾਂ ਕਿ ਸ਼ਹਿਰਾਂ ਦੇ ਅੰਦਰ ਸੀਵਰੇਜ ਦੀ ਕੋਈ ਸਮੱਸਿਆ ਦਾ ਨਾ ਆਵੇ।
ਚੀਮਾ ਸਾਹਿਬ, ਜਿਹੜਾ ਕੋਰਟ ਦੇ ਬੈਕ ਸਾਈਡ ਬਿਲਡਿੰਗ ਹੈ ਇੱਕ, ਜਿਹੜੀ ਪੁਰਾਤਨ ਉਹਦੀ ਹੈਗੀ, ਰਾਜੇ ਦੀ ਹੈਗੀ, ਪੈਲਸ ਹੈ, ਉੱਤੇ ਕਾਫੀ ਪੈਸੇ ਵੀ ਲੱਗੇ ਸੀ, ਪਰ ਉਹ ਵੀਰਾਨ ਪਈ ਹੈਗੀ, ਨਾ ਉਹਦਾ ਟੈਂਡਰ ਹੋ ਰਿਹਾ ਹੈਗਾ, ਕਿ ਉਹਨੂੰ ਵੀ ਲੱਗਦਾ ਵੀ?
ਦੇਖੋ, ਜਿਹੜੀ ਵੀ ਬਿਲਡਿੰਗ ਆ ਪੁਰਾਤੱਤਵ ਖੋਜ ਵਿਭਾਗ ਦੀ ਹੈਗੀ। ਸੋ ਮੈਂ ਕੰਸਰਨਡ ਅਧਿਕਾਰੀਆਂ ਨਾਲ ਗੱਲ ਕਰਕੇ ਦੇਖੂੰਗਾ ਕਿ ਕੀ ਉਹਦੀ ਪ੍ਰੋਬਲਮ ਹੈਗੀ, ਉਹ ਪ੍ਰੋਬਲਮ ਹੱਲ ਕਰਾਂਗੇ, ਕਿਉਂਕਿ ਮੈਨੂੰ ਲੱਗਦਾ ਕਾਫੀ ਪੁਰਾਣੀ ਹੋ ਚੁੱਕੀ ਹੈਗੀ। ਜੋ ਵੀ ਪ੍ਰੋਬਲਮ ਹੋਊਗੀ, ਅਸੀਂ ਉਹਨੂੰ ਹੱਲ ਕਰਾਂਗੇ।
ਕੀ ਸਰ, ਅਰਵਿੰਦ ਕੇਜਰੀਵਾਲ ਪੰਜਾਬ ਤੋਂ ਇਲੈਕਸ਼ਨ ਲੜ ਸਕਦੇ?
ਬਿਲਕੁਲ, ਇਹ ਇੱਕ ਨਾ ਮੀਡੀਆ ਦੇ ਇੱਕ ਸੈਕਸ਼ਨ ਵੱਲੋਂ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ। ਅਰਵਿੰਦ ਕੇਜਰੀਵਾਲ ਜੀ ਸਾਡੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇਗੇ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇਗੇ, ਉਹ ਬਿਲਕੁਲ ਪੰਜਾਬ ਨਹੀਂ ਆਉਣਗੇ।
ਸਰ, ਐਤਕੀਂ ਬਜਟ ਕਿਸ ਤਰ੍ਹਾਂ ਦਾ ਪੇਸ਼ ਹੋਏਗਾ ਜੀ?
ਹਜੇ ਅਸੀਂ ਬਜਟ ਤਿਆਰ ਕਰ ਰਹੇ ਹਾਂ, ਬੜੀ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਹੜੇ ਕਿਹੜੇ ਵਰਗਾਂ ਦਾ ਖਿਆਲ ਰੱਖਾਂਗੇ। ਬਿਲਕੁਲ।
ਲਗਾਤਾਰ ਅਮਰੀਕਾ ਤੋਂ ਡਿਪੋਰਟ ਹੋ ਰਹੇ ਨੇ ਪੰਜਾਬ ਦੇ ਵਿੱਚ, ਲਗਾਤਾਰ ਇਸ਼ੂ ਬਣਿਆ ਹੋਇਆ ਜਹਾਜ਼ ਉਤਾਰ।
ਦੇਖੋ, ਕੁਝ ਜਿਹੜੇ ਗੈਰ ਕਾਨੂੰਨੀ ਏਜੰਟ ਨੇ, ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਰਕਾਰ ਨੇ ਸਕੰਜਾ ਕੱਸਿਆ ਹੈਗਾ ਕਿ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਨਾ ਕਰੋ। ਉਹਨਾਂ ਨੂੰ ਜਿਹੜਾ ਲੀਗਲ ਜਾਣਾ ਚਾਹੁੰਦਾ, ਜੇ ਕੋਈ ਸਟੱਡੀ ਬੇਸ ਦੇ ਉੱਤੇ, ਕੰਮ ਦੇ ਬੇਸ ਦੇ ਉੱਤੇ, ਉਹ ਲੀਗਲੀ ਜਾਵੇ। ਮੈਂ ਸਮਝਦਾ ਇਹ ਗਲਤ ਤਰੀਕੇ ਨਾਲ ਭੇਜੇ ਗਏ, ਇਸ ਗੱਲ ਕਰਕੇ ਉਹ ਵਾਪਸ ਭੇਜੇ ਨੇਗੇ। ਸੋ ਉਹਨਾਂ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈ।
ਸਰ, ਇੱਕ ਹੋਮ ਗਾਰਡ ਵਾਲੇ ਮੰਗ ਰਹੇ ਨੇ ਕਿ ਸਾਨੂੰ ਪੈਨਸ਼ਨ ਲਾਗੂ ਕੀਤੀ ਜਾਏ ਸਾਡੇ ਕੋਲ, ਇਹਦੇ ਬਾਰੇ ਕੀ ਕਹੋਗੇ?
ਤੇ ਵਿਚਾਰ ਅਧੀਨ ਨੇ ਸਾਰੀਆਂ।